ਕਿ ਲੈਂਡ ਪੂਲਿੰਗ ਦਾ ਰੌਲਾ ਤੇ ਅੱਜ ਬਠਿੰਡੇ ਧਰਨੇ ਦੇ ਵਿੱਚ ਵੀ ਕਾਫੀ ਪਿਆ, ਪਰ ਉੱਥੇ ਜਿਹੜੀ ਖਬਰ ਆਈ ਕਿ ਮਲੂਕਾ ਸਾਹਿਬ ਬੋਲ ਰਹੇ ਸੀਗੇ, ਪੱਤਰਕਾਰਾਂ ਨੂੰ ਬਾਈਟ ਦੇ ਰਹੇ ਸੀ ਤੇ ਉਹਦੇ ਵਿੱਚ ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋ ਗਈ। ਤੇ ਗਰਮੀ ਵੀ ਬਹੁਤ ਹੈ ਤੇ ਧੰਨ ਨੇ ਉਹ ਸਾਰੇ ਲੋਕ ਜਿਹੜੇ ਵਿਚਾਰੇ ਘਰਾਂ ਦੇ ਵਿੱਚੋਂ ਉੱਠ ਕੇ ਖੇਤਾਂ ਦੇ ਕੰਮਕਾਰ ਛੱਡ ਕੇ ਧਰਨਿਆਂ ਦੇ ਵਿੱਚ ਬੈਠੇ ਨੇ, ਰੌਲਾ ਪਾ ਰਹੇ ਨੇ।
ਹਾਂ, ਮਲੂਕ ਸਿੰਘ ਦੇ ਅੰਦਰਲਾ ਅਕਾਲੀ ਜਾਗ ਪਿਆ, ਉਹ ਕਹਿੰਦੇ ਧਰਨੇ 'ਚ ਇਕੱਠ ਤਗੜਾ ਹੈ।
ਮਲੂਕ ਸਿੰਘ ਵੀ ਜੀ। ਹੂੰ ਨਾਲ ਇਹ ਵੀ ਕਹਿ ਰਹੇ ਨੇ ਕਿ ਮੈਂ ਵੀ ਗਿਆ ਸੀ ਭਾਈ, ਇਹ ਵੀ ਗਏ ਹੋਣੇ ਨੇ ਤੇ ਚਲੋ ਤਕੜਾ ਕੰਮ ਹੈ, ਪਰ ਮਲੂਕਾ ਸਾਹਿਬ ਦੀ ਸਿਹਤ ਖਰਾਬ ਹੋ ਗਈ, ਉਹਦੀ ਖਬਰ ਜ਼ਿਆਦਾ ਚਰਚਾ ਦੇ ਵਿੱਚ ਆ ਗਈ ਹੈ।
ਹਾਂਜੀ,
ਬਾਕੀ ਉੱਥੇ ਗੱਲਾਂ ਪਤਾ ਨਹੀਂ ਕੀ ਹੋਈਆਂ ਨੇ, ਉਹਦੇ ਬਾਰੇ ਨਹੀਂ ਜਾਣਕਾਰੀ ਬਹੁਤੀ।
ਨਹੀਂ ਉਹ ਤੇ ਚਲੋ ਹਾਲੇ ਚੱਲੀ ਜਾਂਦਾ ਹੋਣਾ ਧਰਨਾ, ਤੇ ਇਕੱਠ ਤਾਂ ਫਿਰ ਮਲੂਕ ਜੀ ਹੋ ਹੀ ਜਾਣਾ, ਕਿਉਂਕਿ ਸਭ ਤੋਂ ਵੱਡਾ ਗੜ੍ਹ ਤੇ ਇਹੀ ਹੈ ਨਾ।
ਹੂੰ
ਲੰਬੀ ਹੋ ਗਿਆ, ਮਲੋਟ ਹੋ ਗਿਆ, ਤੁਹਾਡਾ ਬਠਿੰਡਾ ਹੋ ਗਿਆ, ਗਿੱਦੜਬਾਹਾ ਹੋ ਗਿਆ, ਤੇ ਇੱਥੋਂ ਫਿਰ ਇਕੱਠ ਤੇ ਹੋ ਜਾਣਾ ਨੇੜੇ।
ਘੱਟ ਹੁੰਦਾ ਹੀ ਹੈ, ਬਾਕੀ ਏਰੀਆ ਵੀ ਫਿਰ ਕਹਿ ਲਓ ਕਿ ਬਾਦਲਾਂ ਦੇ ਨਾਲ ਜੁੜੇ ਹੋਏ ਲੋਕ ਵੀ ਜ਼ਿਆਦਾ ਨੇ।
ਹਾਂਜੀ, ਏਰੀਆ ਇਹਨਾਂ ਦਾ ਤੇ ਬਈ ਹਾਲੇ ਵੀ ਹਾਂਜੀ ਹੈਗੇ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮੈਂ ਉਸ ਚੀਜ਼ ਨੂੰ ਉਦੋਂ ਵੀ ਗਲਤ ਕਿਹਾ ਸੀਗਾ ਕਿ ਜਿਹੜੇ ਕਹਿੰਦੇ ਸੀਗੇ ਕਿ ਉੱਨੀ ਸੌ ਵੀਹ 'ਚ ਅਕਾਲੀ ਦਲ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਜਾਏਗਾ, ਵੇਖ ਲਓ ਉਹ ਤੇ ਹਾਲੇ ਵੀ ਧਰਨੇ ਲਾ ਰਹੇ ਨੇ।
ਹੂੰ ਹੂੰ ਜੀ।
ਤਾਂ ਮਤਲਬ ਗੱਲ ਇਹ ਆ ਕਿ ਉਹ ਚੀਜ਼ਾਂ ਕਈ ਵਾਰ ਬਹੁਤ ਕਾਹਲੀਆਂ ਕਾਹਲੀਆਂ 'ਚ ਕਹਿ ਲਓ ਕਿ ਕਹਿ ਦਿੱਤੀਆਂ ਜਾਂਦੀਆਂ ਨੇ। ਅੱਛਾ, ਐਕਚੁਅਲ 'ਚ ਚਲੋ ਉਸ ਚੀਜ਼ ਨੂੰ ਵੀ ਛੱਡ ਦਈਏ। ਹੁਣ ਮਲੂਕਾ ਸਾਹਿਬ ਮਲੂਕਾ ਸਾਹਿਬ ਵੀ ਬਠਿੰਡੇ 'ਚ ਕਿਤੇ ਕਹਿ ਲਓ, ਬਠਿੰਡਾ ਕਿੰਗ, ਮੁੰਬਈ ਕਾ ਕਿੰਗ ਕੌਣ, ਵਿਖੂ ਮਾਤਰੇ, ਤਾਂ ਮਤਲਬ ਕਿ ਇਹ ਵੀ ਕਿੰਗ ਰਹੇ ਨੇ ਜੀ, ਉੱਥੇ ਬੜੀਆਂ ਮੌਜਾਂ ਕੀਤੀਆਂ ਨੇ ਇਹਨਾਂ ਨੇ।
ਹੂੰ ਹੂੰ ਜੀ। ਹੂੰ ਹੂੰ
ਪਰ ਲੈਂਡ ਪੂਲਿੰਗ ਦਾ ਵਿਰੋਧ ਕਰਨ ਵਾਲੇ ਇਹ ਵੀ ਤੇ ਦੱਸਣ ਨਾ ਕਿ ਲੈਂਡ ਪੂਲਿੰਗ ਦੀ ਸ਼ੁਰੂਆਤ ਕਿੱਥੋਂ ਹੋਈ ਸੀਗੀ। ਪਰ ਇਹ ਸਿਆਣੇ ਸੀ ਕੁਛ ਹੱਦ ਤੱਕ ਕਹਿ ਲਓ ਕਿ ਜਾਂ ਸਿਆਣੇ ਕਹਿ ਲਓ, ਜਾਂ ਇਹਨਾਂ ਨੇ ਨਾ ਇੱਕ ਚੀਜ਼ ਸਮਝੀ ਹੋਈ ਸੀ, ਇਹ ਜ਼ਿਆਦਾ ਜੱਟ ਨੇ ਇਹਨਾਂ ਦੀ ਪਾਰਟੀ 'ਚ, ਇਹਨਾਂ ਨੂੰ ਪਤਾ ਸੀਗਾ ਕਿ ਯਾਰ ਜੇ ਅਸੀਂ ਤਗੜਾ ਗੱਫਾ ਚਾਹਾਂਗੇ ਨਾ ਤਾਂ ਜੱਫਾ ਪੈ ਸਕਦਾ ਅੱਗੋਂ, ਜੱਟ ਜੱਫਾ ਵੀ ਥੋੜ੍ਹੀ ਥੋੜ੍ਹੀ ਲਿਆਓ, ਦੋ ਸੌ ਕਿੱਲਾ ਲੈ ਲਈ ਕਿਤੋਂ ਤਿੰਨ ਸੌ ਕਿੱਲਾ ਲੈ ਲਈ, ਕਿਉਂਕਿ ਅੰਕੜੇ ਹੁਣ ਛਪਦੇ ਆ ਨਾ ਕਿ ਕਿੰਨਾ ਲੈਂਡ ਪੂਲਿੰਗ ਦੇ ਤਹਿਤ ਸਤਾਈ ਹਜ਼ਾਰ ਤਾਂ ਸ਼ਾਇਦ ਪ੍ਰਾਪਰਟੀ ਟ੍ਰਿਬਿਊਨ ਨੇ ਦਾਅਵਾ ਕੀਤਾ ਸੀਗਾ ਕਿ ਉਹ ਹਾਲੇ ਤੱਕ ਖਾਲੀ ਪਈ ਹੈ, ਮਤਲਬ ਕਿ ਕੁਛ ਇੱਦਾਂ ਦਾ ਹੈਗਾ ਸੀਗਾ ਕਿ ਵਿੱਚ ਹੀ ਲਮਕੇ ਪਏ।
ਜੀ। ਹੂੰ ਜੀ। ਪੈ ਸਕਦਾ ਬਿਲਕੁਲ। ਹੂੰ ਹੂੰ ਜੀ। ਹੂੰ
ਤਾਂ ਮਤਲਬ ਕਿ ਗੱਲ ਸਰ ਇਹ ਆ ਕਿ ਇਹਨਾਂ ਨੇ ਇੱਕੋ ਝਟਕੇ 'ਚ ਜਿਹੜਾ ਅੰਕੜਾ ਦੇ ਦਿੱਤਾ ਨਾ ਕਿ ਸੱਠ ਹਜ਼ਾਰ ਕਿੱਲਾ ਲਿਆਉਣਾ, ਉਹ ਉਹਨੇ ਸਾਰੀ ਇਹਨਾਂ ਦੀ ਖੇਡ ਵਿਗਾੜ ਦਿੱਤੀ।
ਹੂੰ ਉਹ ਝਟਕਾ ਬਹੁਤ ਵੱਡਾ ਹੋ ਗਿਆ ਉਹ।
ਬਿਲਕੁਲ ਬਿਲਕੁਲ, ਉਹ ਇਸ ਕਰਕੇ ਕਿਉਂਕਿ ਲੋਕਾਂ ਨੂੰ ਲੱਗਿਆ ਕਿ ਯਾਰ ਇਹ ਤੇ ਹਜ਼ਾਰਾਂ ਕਿੱਲੇ ਲਈ ਜਾਂਦੇ ਜੇ ਸਾਲ, ਫਿਰ ਅਗਲਾ ਮਲਟੀਪਲਾਈ ਕਰਦਾ ਹੈ ਨਾ ਇਹਨਾਂ ਚੀਜ਼ਾਂ ਨੂੰ, ਗਾਂਹ ਵਧਾਉਂਦਾ ਹੈ ਕਿ ਜੇ ਹਰੇਕ ਸਾਲ ਇੱਦਾਂ ਇੱਦਾਂ ਲਈ ਜਾਂਦਾ ਜ਼ਮੀਨ ਬਚੂਗੀ ਕਿੱਥੇ?
ਹੂੰ ਬਚੂਗੀ ਕਿੱਥੋਂ ਫਿਰ? ਬਾਕੀ ਦੂਜੀਆਂ ਪਾਰਟੀਆਂ ਕੋਲੇ ਵੀ ਤਾਂ ਮੌਕਾ ਹੁੰਦਾ ਨਾ, ਕੋਈ ਆਪਸ਼ਨ ਮਿਲ ਜਾਂਦੀ ਉਹਨਾਂ ਨੂੰ।
ਠੀਕ ਹੈ ਜੀ। ਹਾਂਜੀ, ਮਤਲਬ ਇਹ ਆ ਕਿ ਅਕਾਲੀਆਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਉਹਦੇ ਵਿੱਚ ਉਹਨਾਂ ਨੇ ਇਹ ਸੋਚ ਲਿਆ ਸੀਗਾ ਕਿ ਜੱਟ ਸਾਡੇ ਗਲ ਨਾ ਪੈਣ, ਜਿੱਥੇ ਰੌਲਾ ਪਊਗਾ ਉੱਥੇ ਥੋੜ੍ਹਾ ਪਊਗਾ, ਉਹਨੂੰ ਛੱਡ ਦਿਓ, ਜਿਹੜਾ ਚੱਲ ਗਿਆ ਸੋ ਚੱਲ ਗਿਆ।
ਹੂੰ ਜੀ।
ਤੇ ਇਹਨਾਂ ਨੇ ਇੱਦਾਂ ਕੰਮ ਚਲਾਇਆ, ਇਹਨਾਂ ਨੇ ਇੱਕੋ ਵਾਰੀ ਵਧਾਤਾ ਤੇ ਕੰਮ ਜਿਹੜਾ ਸੀਗਾ ਉਹ ਕਸੂਤਾ ਹੋ ਗਿਆ।
ਹੂੰ ਹੂੰ
ਹੁਣ ਜਿੱਥੋਂ ਤੱਕ ਇਹ ਆ ਕਿ ਤਬੀਅਤ ਵਿਗੜੀ ਹੈ ਮਲੂਕਾ ਸਾਹਿਬ, ਦੇਖੋ ਇਹ ਬਜ਼ੁਰਗ ਲੋਕ ਨੇ, ਇਹ ਸੱਚ ਹੈ ਨਾ, ਇਹ ਸੱਚ ਆ, ਇਹ ਅਟਲ ਸੱਚ ਆ।
ਜੀ। ਜੀ ਜੀ ਬਿਲਕੁਲ।
ਇਹ ਤੁਸੀਂ ਵੀ ਹੋਣਾ, ਮੈਂ ਤੇ ਹੁਣ ਕਹਿ ਲਓ ਸਾਡੇ ਬੁਢੇਪੇ ਤੇ ਤਾਂ ਜਵਾਨੀ ਸਟਾਰਟ ਹੋ ਵੀ ਗਈ ਆ ਬਈ।
ਬਿਲਕੁਲ, ਇਹ ਤੇ ਸਮੇਂ ਦੇ ਹਿਸਾਬ ਨਾਲ ਹੋਣਾ ਹੀ ਹੋਣਾ ਜੀ।
ਉਤੋਂ ਗੁੰਮ ਬੜਾ ਲੱਗਦਾ, ਘੁੱਟ ਬੜਾ ਲੱਗਦਾ ਕਈ ਵਾਰ ਜਦੋਂ ਹਵਾ ਬੰਦ ਹੋ ਜਾਂਦੀ ਆ, ਕਿਉਂਕਿ ਹਿਊਮਿਡਿਟੀ ਬਹੁਤ ਜ਼ਿਆਦਾ ਹੈ ਸਰ, ਤਾਂ ਉਹ ਜਿਹੜਾ ਹੁਮਸ ਵਾਲਾ ਮਾਹੌਲ ਹੈ ਕਈ ਵਾਰ, ਕਿਉਂਕਿ ਤੁਸੀਂ ਪੱਗ ਵੀ ਬੰਨੀ ਆ, ਤੁਸੀਂ ਤਿਆਰੀ ਵੀ ਕਰਦੇ ਹੋਵੋਗੇ ਆਪਦੇ ਧਰਨੇ ਦੀ, ਤਾਂ ਇਸ ਦਰਮਿਆਨ ਚੱਕਰ ਆਏ ਨੇ।
ਹੂੰ ਜੀ।
ਮੈਂ ਜਿੰਨੀ ਕੁ ਵੀਡੀਓ ਵੇਖੀ, ਹਾਂਜੀ ਹਾਂਜੀ, ਜਿੰਨੀ ਕੁ ਮੈਂ ਵੀਡੀਓ ਵੇਖੀ ਆ ਕਿ ਚੱਕਰ ਆਏ ਨੇ, ਤੇ ਇਸ ਕਰਕੇ ਫੌਰੀ ਤੌਰ ਤੇ ਉਹਨਾਂ ਨੂੰ ਲਿਜਾਂਦਾ ਇਹਨਾਂ ਨੇ, ਮੈਂ ਦੇਖਿਆ ਵੀਡੀਓ ਦੇ ਵਿੱਚ ਲਿਜਾਂਦਾ ਕੀਤਾ, ਤੇ ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਵੀ ਆ ਗਈ ਆ ਕਿ ਮੈਨੂੰ ਬਈ ਚੱਕਰ ਆ ਗਏ ਸੀਗੇ।
ਆਸੇ-ਪਾਸੇ ਲੋਕ ਵੀ ਤਾਂ ਹੁੰਦੇ ਨੇ, ਉਹਨਾਂ ਦਾ ਵੀ ਕਿੰਨਾ। ਹੂੰ ਹਾਂਜੀ।
ਤਾਂ ਗੱਲ ਇਹ ਆ ਕਿ ਮੇਰੇ ਖਿਆਲ ਦੇ ਨਾਲ ਜੇ ਧਰਨਾ ਮੁਜ਼ਾਹਰਾ ਇਹਨਾਂ ਦਿਨਾਂ 'ਚ ਕਰਨਾ ਤਾਂ ਉਹ ਸ਼ਾਮ ਸ਼ੂਮ ਦੇ ਪਾਰ ਕੀਤਾ ਜਾ ਸਕਦਾ, ਪਰ ਗੁੰਮ ਓਨਾ ਹੀ ਰਹਿੰਦਾ।
ਹੂੰ ਜੀ, ਸ਼ਾਮ ਨੂੰ ਵੀ ਕਿਹੜਾ ਘੱਟ ਗਰਮੀ ਹੁੰਦੀ ਹੈ, ਬਹੁਤ ਹੁੰਦੀ ਹੈ।
ਪਰ ਇਹ ਗਰਮੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ। ਤਾਂ ਖੈਰ ਚਲੋ ਬਈ, ਅਕਾਲੀਆਂ ਨੇ ਰਾਜ ਵੀ ਕੀਤਾ ਤੇ ਫਿਰ ਹੁਣ ਧਰਨੇ ਵੀ ਤੇ ਲਾਉਣੇ ਹੀ ਪੈਣੇ ਆ, ਇਹ ਵੀ ਕੰਮ ਪਾਰਟੀਆਂ ਦਾ ਹੀ ਹੁੰਦਾ।
ਹੂੰ ਜੀ ਜੀ ਜੀ।
ਤਾਂ ਗੱਲ ਇਹੋ ਆ ਕਿ ਸਿਕੰਦਰ ਸਿੰਘ ਮਲੂਕਾ ਫਿਲਹਾਲ ਠੀਕ ਨੇ, ਉਹਨਾਂ ਨੇ ਆਪ ਹੀ ਵੀਡੀਓ ਪਾ ਕੇ ਸਪਸ਼ਟ ਕੀਤਾ।
ਹੂੰ ਜੀ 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 ਬਿੱਟੂ ਵਿਰਕ ਜੀ ਵੀ ਦੱਸ ਰਹੇ ਨੇ ਕਿ ਹੁਣ ਠੀਕ ਠਾਕ ਨੇ। ਤੇ ਬਿਲਕੁਲ ਜੀ, ਅ, ਸੈਮ ਜੀ ਬਹੁਤ ਬਹੁਤ ਸ਼ੁਕਰੀਆ, ਕਹਿ ਰਹੇ ਨੇ ਕਿ ਇੱਕ ਫੋਨ ਤੋਂ ਮੈਚ ਦੇਖ ਰਹੇ ਹਾਂ ਤੇ ਇੱਕ ਫੋਨ ਤੋਂ ਤੁਹਾਨੂੰ ਦੇਖ ਰਹੇ ਹਾਂ।
ਕਿਆ ਬਾਤ ਹੈ ਜੀ। ਮੈਂ ਤੁਹਾਨੂੰ ਦੱਸਿਆ ਨਾ ਕਿ ਅੱਜ ਆਡੀਅੰਸ ਦਾ ਜਿਹੜਾ ਘਾਟਾ ਹੈ ਨਾ, ਉਹ ਇਸੇ ਕਰਕੇ ਆ ਕਿ ਬਹੁਤ ਸਾਰੇ ਲੋਕ ਮੈਚ ਮੈਚ ਕਾਹਦੇ ਹੁੰਦੇ ਯਾਰ, ਇਹ ਜਿਹੜੀ ਕ੍ਰਿਕਟ ਹੈ ਨਾ, ਜਦੋਂ ਇਸ ਮੁਕਾਮ ਤੇ ਪਹੁੰਚ ਜਾਂਦੀ ਹੈ ਕਿ ਹਰੇਕ ਬੰਦੇ ਕੋਲ ਅੱਜ ਵੇਖਣ ਦਾ ਸਾਧਨ ਹੈ, ਤਾਂ ਉਹ ਜਦੋਂ ਫਸ ਜਾਂਦੀ ਹੈ ਗੇਮ, ਫਿਰ ਬੰਦੇ, ਸਾਡੇ ਤੇ ਚਾਚਾ ਜੀ ਇਦਾਂ ਦੇ ਹੁੰਦੇ ਸੀਗੇ ਕਿ ਉਹ ਕਮੈਂਟਰੀ ਆਉਂਦੀ ਹੁੰਦੀ ਸੀ ਉਦੋਂ, ਤੇ ਉਹ ਹਲ ਵਾਹੁੰਦੇ ਵਾਹੁੰਦੇ ਵੀ ਸੁਣਦੇ ਹੁੰਦੇ ਸੀ, ਨਾਲ ਇੱਕ ਕੰਨ ਨਾਲ ਰੇਡੀਓ ਲਾਇਆ ਹੋਣਾ ਉਹਨਾਂ ਨੇ ਜੀ, ਠੀਕ ਹੈ ਨਾ।
ਦੇਖੋ ਇਹ ਵੀ। ਹੂੰ ਹੂੰ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਸੀਗੀਆਂ ਬਹੁਤ।
ਚਲੋ ਨੌ ਆਊਟ ਕਰਾਤੇ ਨੇ ਮਿੱਤਰਾਂ ਨੇ, ਜ਼ੋਰ ਜ਼ੋਰ ਲਾ ਕੇ ਮੈਨੂੰ ਤਾਂ ਇੱਕ ਅੱਧਾ ਹੋਰ ਕਰਵਾ ਦੇਣਾ।
ਹਾਂਜੀ, ਮੈਂ ਤੁਹਾਨੂੰ ਦੱਸਿਆ ਜੀ, ਪੁਛੱਲੇ ਬੱਲੇਬਾਜ਼ਾਂ ਵਾਸਤੇ ਪੰਜਵੇਂ ਦਿਨ ਤੇ ਫਸੇ ਮੈਚ ਦੇ ਪ੍ਰੈਸ਼ਰ ਦੇ ਦੌਰਾਨ, ਠੀਕ ਹੈ, ਜਿੱਤ ਹੁਣ ਕੋਈ ਵੀ ਜਾਵੇ ਸਰ, ਕ੍ਰਿਕਟ ਜਿੱਤ ਗਏ, ਕ੍ਰਿਕਟ ਪਹਿਲੀ ਜਿੱਥੇ ਕ੍ਰਿਕਟ ਜਿੱਤ ਗਈ ਸਮਝ ਲਓ ਮੈਚ ਸਫਲ ਹੋ ਗਿਆ, ਜਿਵੇਂ ਨਾ ਮੇਲਾ ਸਫਲ ਹੈ।
ਤੇ ਹੂੰ ਹੂੰ ਜ਼ੋਰ ਬਹੁਤ ਲੱਗ ਗਿਆ। ਹੂੰ ਜੀ।
ਜਿੱਥੇ ਕ੍ਰਿਕਟ ਜਿੱਤ ਜਾਏਗੀ ਨਾ, ਸਮਝ ਲਓ ਕਿ ਉੱਥੇ ਆਯੋਜਨ ਸਫਲ ਆ। ਹੁਣ ਮੰਨ ਲਓ ਕ੍ਰਿਕਟ ਜਿਹੜੀ ਆ ਉਹ ਜਿੱਤ ਗਈ ਆ, ਠੀਕ ਹੈ, ਇਹ ਆਪਣੇ ਜਜ਼ਬਾਤ ਹੁੰਦੇ ਆ ਕਿ ਕੋਈ ਉਹ ਇੰਗਲੈਂਡ ਲਈ ਪ੍ਰੇ ਕਰ ਰਿਹਾ ਹੋਵੇਗਾ, ਕੋਈ ਇੰਡੀਆ ਲਈ ਪ੍ਰੇ ਕਰ ਰਿਹਾ ਹੋਵੇਗਾ, ਪਰ ਇੱਥੇ ਕ੍ਰਿਕਟ ਜਿੱਤ ਜਾਂਦੀ ਹੈ ਕਿ ਟੈਸਟ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਮਤਲਬ ਕਿ ਮਾਮਲਾ ਬਣ ਜਾਵੇ, ਇੱਕ ਵਿਕਟ ਤੇ ਆ ਕੇ ਗੱਲ ਟਿਕ ਜਾਵੇ, ਕੁਝ ਰਨਾਂ ਤੇ ਆ ਕੇ ਗੱਲ ਟਿਕ ਜਾਵੇ, ਤਾਂ ਫਿਰ ਸਮਝੋ ਕਿ ਕ੍ਰਿਕਟ ਜਿੱਤ ਗਈ।
ਹੂੰ ਹੂੰ ਜੀ। ਹੂੰ ਜੀ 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 ਬਿਲਕੁਲ।